ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ। ਚੱਲੇ ਜੀ ਗੇੜਾ ਮਰਾਉਣ, ਮਹੀਨੇ ਡੇਢ ਕੁ ਮਹੀਨੇ ਬਾਅਦ ਹੌਲ ਪੈ ਜਾਂਦਾ ਖੇਤਾਂ ਦਾ। ਸਾਰੇ ਕੰਮ ਛੱਡ ਕੇ ਫਿਰ ਗੇੜਾ ਮਰਾ ਕੇ ਲਿਆਉਣਾ ਪੈਂਦਾ, ਨਹੀਂ ਤਾਂ ਫਿਰ ਗਾਲਾਂ ਹੀ ਪੈਂਦੀਆਂ। ਇੱਕ ਤਾਂ ਖੁਰਾਕ, ਠੀਕ ਆ, ਨੰਬਰ ਦੂਜਾ ਹੌਸਲਾ, ਕਾਰੋਬਾਰ ਦਾ ਕਹਿ ਲਓ, ਬੱਚਿਆਂ ਦਾ ਕਹਿ ਲਓ, ਤੇ ਤੀਜੀ ਦੇਖਭਾਲ ਸਿਆਣੇ ਦੀ। ਇਹ ਲੰਬੀ ਉਮਰ ਕਰਦੇ ਆ। ਨਹੀਂ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਸੱਠ ਪੈਂਹਠ ਨਹੀਂ ਟੱਪਦਾ ਜਦੇ ਪਟਾਕਾ ਪੈ ਜਾਂਦਾ, ਠੀਕ ਆ। ਜੇ ਕੋਈ ਬਿਮਾਰੀ ਗੱਲ ਮਰਦਾ ਉਹ ਗੱਲ ਵੱਖਰੀ ਆ, ਪਰ ਸਿਆਣੇ ਖਾਤਰ ਇਹ ਗੱਲਾਂ ਜ਼ਰੂਰੀ ਆ, ਹੌਸਲਾ ਤੇ ਆਪਣੀ ਸਿਹਤ ਤੇ ਦੇਖਭਾਲ ਸਭ ਤੋਂ ਬੜੀ ਚੀਜ਼ ਆ ਇਹ। ਤਾਂ ਹੀ ਹੁਣ ਇਹ ਛਿਆਨਵੇਂ ਸਤਾਨਵੇਂ ਨੂੰ ਫਿਰਦਾ, ਠੀਕ ਹੈ ਨਾ। ਜਿਹੜੇ ਨਾ ਆਪਾਂ ਕਾਗਜ਼ ਪੱਤਰ ਸਿੱਟੀ ਜਾਂਦੇ ਨਾ ਰੂੜੀ ਪਰ, ਬਾਅਦ ਚ ਫਿਰ ਚੁਗਣੇ ਪੈਂਦੇ ਆ ਉਹ। ਲਾਇਆ ਬਾਂਸੀ ਨੂੰ ਚੁਗਣ, ਮੈਂ ਕਿਹਾ ਚੁਗ ਦੇ ਬਾਈ, ਮਾਰਦੇ ਸੁਹਾਗਾ ਇਹਦੇ ਪਰ। ਪਹਿਲਾਂ ਹੁਣ ਕਈ ਉੱਧਰ ਪਾਣੀ ਚੱਲ ਜੇ ਰਹੇ, ਹੁਣ ਕਰਦੇ ਤਿਆਰੀ ਇਹਦੀ, ਬੀਜਦੇ ਆ। ਜਿਹੜਾ ਕੰਮ ਜਿਹੜੇ ਟਾਈਮ ਪਰ ਹੋਣਾ ਨਾ ਉਹ ਟਾਈਮ ਪਰ ਹੀ ਹੋਣਾ। ਬਹੁਤ ਲਿਫਾਫੇ ਖਾਨਾ ਪਿਆ, ਕਰਦੇ ਇਹਨੂੰ ਇਕੱਠਾ। ਰਾਤ ਦਾ ਚੱਲਦਾ ਤਾਂ ਖੁੱਲ੍ਹਾ ਹੀ ਪਾਣੀ। ਹੋ ਗਿਆ ਕਿ ਰਹਿ ਗਿਆ? ਹੁਣ ਦਿਨ ਚੜ੍ਹੇ ਦੇਖਦੇ ਆ। ਕਿੰਨਾ ਕੁ ਰਹਿੰਦਾ ਐਂ ਦੇਖ ਲਈ ਬਸ ਮਾੜਾ ਜਿਹਾ।